ਅਦਾ ਲੱਗ ਗਿਆ ਨਾ ਹੁਣ ਸਮਝ।
ਜੇ ਵਿਚਾਰੀਆਂ ਆ ਹੀ ਗਈਆਂ ਗਵਾਂਢੋਂ ਭੈਣਾਂ ਤੇ ਚਾਹ ਫੜਾ ਕੇ ਮੱਥੇ ਮਾਰ ਕੇ ਚਲ ਗਈ। ਜਿਉਂ ਇਹ ਅੰਦਰ ਵੜੀ ਆ, ਜਿਉਂ ਵੜੀ ਕਿਤਾਬ ਲੈ ਕੇ ਕੁੜੀ ਨੂੰ ਲੈ ਕੇ ਕੁੱਟੀ ਜਾਂਦੀ ਆ, ਧੱਪ ਧੱਪ ਕਰੀ ਜਾਂਦੀ ਆ, ਤੇ ਕਿਤੇ ਇੱਕ ਵਾਰ ਨਹੀਂ ਬਾਹਰ ਨਿਕਲ ਕੇ ਵੇਖਿਆ ਵੀ ਚੱਲ ਮੈਂ ਆਈਆਂ ਵਾਂ ਤੇ ਚੱਲ ਮੈਂ ਘੜੀ ਲਾਗੇ ਬਵਾਂ, ਮੈਂ ਆ ਹੀ ਜਾਵਾਂ ਬਾਹਰ। ਅੰਦਰੇ ਹੀ ਵੜੀ ਆ ਬਸ। ਇਹਨਾਂ ਨੂੰ ਅਕਲ ਅੱਜ ਕੱਲ੍ਹ ਦੀਆਂ ਨੂੰ ਕੌਣ ਦਵੇ? ਇਹਨਾਂ ਤੇ ਕਿਤੇ ਨਾ ਸਤਾ ਹੀ ਮੈਨੂੰ ਮਾਰਿਆ ਵਾ। ਉਹ ਵਿਚਾਰੀਆਂ ਉੱਠ ਕੇ ਚਲ ਗਈਆਂ ਈ ਤੇ ਪਰ ਇਹ ਬਾਹਰ ਨਹੀਂ ਨਿਕਲੀ। ਹੁਣ ਮੈਂ ਭਾਂਡੇ ਆਪ ਹੀ ਅੰਦਰ ਰੱਖ ਤੇ ਨਾਲੇ ਮੈਨੂੰ ਪੁੱਛਦੀ ਆ ਭਲਾ ਵੀ ਜੇ ਉਹ ਆ ਹੀ ਗਈਆਂ ਗਵਾਂਢਣਾ ਤੇ ਤੂੰ ਜੇ ਨਾ ਘੜੀ ਪੜਾਉਣੀ ਉਹਨੂੰ ਤੇ ਉੱਥੇ ਕੀ ਹੋ ਚੱਲਿਆ ਸੀ ਪੇਪਰ ਨੂੰ?
ਮਾਤਾ, ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਜੇ ਉਹ ਭੈਣਾਂ ਮੇਰੀਆਂ ਗਵਾਂਢਣਾ ਆ ਹੀ ਗਈਆਂ ਹੈ ਤੇ ਅੰਦਰੋਂ ਨਹੀਂ ਨਿਕਲੀ ਤੇ ਕੁੜੀ ਨੂੰ ਕੁੱਟੀ ਜਾਂਦੀ ਆ ਤੇ ਪੜ੍ਹਾਈ ਪੜਾਉਣ ਦੀ ਵਾ ਡਈ ਉਹਨੂੰ।
ਮਾਤਾ ਵਾਲੇ ਵੇਲੀਆਂ ਚਾਹ
ਦੱਸ ਪੁੱਤ, ਕਿਹਦਾ ਵੇਲ ਵਾ ਘਰੋਂ?
ਓਏ ਚਾਹ ਪੀਣ ਗਿੱਜੀਆਂ ਰੋਜ਼ ਵੰਨ ਸਵੰਨੀ, ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ, ਤੇ ਕੁੜੀ ਨੂੰ ਪੜਾਉਣ ਡਈ ਆ।
ਆ ਆਹੋ ਪੜਾਉਣ ਡਈ ਆ, ਤੂੰ ਵੀ ਉਹਦਾ ਹੀ ਆ ਕਿ ਤੂੰ ਕਿਹੜੀ ਮੇਰੀ ਮੰਨਣੀ ਆ?
ਮਾਤਾ ਕ-
ਇੱਕ ਵਾਰ ਵੀ ਨੀ ਤੂੰ ਮੈਨੂੰ ਆ ਉਹਨੂੰ ਆਖਣਾ ਵੀ ਜੇ ਉਹ ਆ ਗਈਆਂ ਸੀ ਤੇ ਕੀ ਆਖਰ ਆ ਗਈ।
ਮਾਤਾ, ਕੰਪੀਟੀਸ਼ਨ ਬਹੁਤ ਜ਼ਿਆਦਾ ਪੜ੍ਹਾਈਆਂ ਦਾ।
ਆਹੋ, ਕੰਪੀਟੀਸ਼ਨ ਤੁਹਾਡਾ ਵਾ।
ਤੇ ਹੋਰ
ਨਾ ਕਿਤੇ ਇਹਨਾਂ ਨੂੰ ਕਿ ਕਿਸੇ ਦੀ ਸਾਰ ਵਾ ਆਈਆਂ ਦੀ ਨਾ ਹੋਰ ਕੋਈ ਆ ਜੇ ਕੋਈ ਇਹ ਤੇ ਸ਼ਰੀਕੇ ਚੋਂ ਆਈਆਂ ਭੈਣਾਂ, ਜੇ ਕੋਈ ਰਿਸ਼ਤੇਦਾਰ ਆ ਜਾ ਤਾਂ ਵੀ ਏਦਾਂ ਹੀ ਮੇਰੇ ਨਾਲ ਕਰਦੀਆਂ, ਤੈਨੂੰ ਮੈਂ ਕੀ ਦੱਸਾਂ।
ਇੱਕ ਦਿਨ ਸਕੂਲੇ ਨਿਆਣਾ ਨਾ ਨਾ ਜਾਵੇ ਤੇ ਕਿੰਨਾ ਪਿੱਛੇ ਪੈ ਜਾਂਦਾ ਵਾ।
ਪੈ ਜਾਂਦਾ ਪਿੱਛੇ ਨਿਆਣਾ, ਭਲਾ ਅਸੀਂ ਤੁਹਾਨੂੰ ਪੜਾਇਆ ਸੀ, ਤੁਸੀਂ ਨਹੀਂ ਪੜ੍ਹੇ?
ਜਾ ਕੰਮ ਕਰ ਮਾਤਾ।
ਕੰਮ
ਸਮਰੀਤ, ਇੱਥੇ ਵੀ ਬਿੰਦੀ ਪੈਣੀ ਸੀ। ਇੱਕ ਤੇ ਆ ਐਤਵਾਰ ਚੜ ਜਾਂਦਾ ਵਾ, ਇਹ ਤਾਂ ਸਾਰਾ ਕੰਮ 'ਚ ਹੀ ਲੰਘ ਜਾਂਦਾ। ਅੱਧਾ ਕੁ ਤੁਹਾਨੂੰ ਸਿਰ ਨਵਾ ਲਓ ਤੇ ਕਈ ਕੁਛ ਕਰ ਲਓ, ਝੱਟ ਦਿਨ ਲੰਘ ਗਿਆ ਵਾ।
ਉਹ ਤਰ੍ਹਾਂ ਤੈਨੂੰ ਅਕਲ ਨਹੀਂ ਹੈ ਕਿ ਕਿਸੇ ਦੇ ਨਾਲ ਮਿਲਣ ਵਰਤਣ ਦੀ।
ਮੈਂ ਕੀ ਕੀਤਾ ਵਾ ਹੁਣ?
ਕੀਤਾ ਕੀ ਆ? ਤੈਨੂੰ ਮੈਂ ਕਿੰਨੀਆਂ ਸਹੀਆਂ ਸਹੀਆਂ ਆਵਾਜ਼ਾਂ ਮਾਰੀਆਂ ਵੀ ਤੂੰ ਬਾਹਰ ਆ ਤੇ ਤੂੰ ਬਸ ਇੱਥੇ ਹੀ ਉਹਨੂੰ ਕੁੜੀ ਨੂੰ ਮੇਰੇ ਸਿਰ ਚੜ ਚੜ ਕੇ ਕੁੱਟੀ ਜਾਂਦੀ।
ਮੰਮੀ ਤੇ ਮੰਮੀ ਇਹ ਪੜ੍ਹਦੀ ਆ, ਨਾਲੇ ਉੱਤੋਂ ਵਾਧੂ ਦਾ ਖਲਾਰਾ ਪਾਈ ਜਾਂਦੀ, ਉੱਤੋਂ ਤੁਹਾਡੀਆਂ ਸਹੇਲੀਆਂ ਆਈਆਂ, ਇੱਕ ਇਹਦੇ ਪੇਪਰ, ਜਾਂ ਮੈਂ ਇਹਨੂੰ ਪੜ੍ਹਾਵਾਂ ਜਾਂ ਮੈਂ ਉਹਨਾਂ ਦਾ ਕੀ ਕਰਾਂ?
ਤੇ ਫੇਰ ਕੀ ਜੋ ਆ ਗਈਆਂ ਸੀ ਗੁਆਂਢਣਾ ਤੇ ਘੜੀ ਤੂੰ ਖਲੋ ਜਾਂਦੀ ਓ, ਫੇਰ ਪੜਾ ਲੈਨੀ ਓ।
ਤੇ ਮੰਮੀ ਉਹ ਤੇ ਜਾਣ ਦਾ ਨਾਂ ਹੀ ਨਹੀਂ ਲੈਣ ਡੀਆਂ ਸੀਗੀਆਂ। ਪਹਿਲਾਂ ਚਾਹ ਪਾਣੀ ਇਹਨਾਂ ਨੂੰ ਫੜਾਇਆ ਬਿਸਕੁਟਾਂ ਭੁਜੀਆਂ ਦੇ ਨਾਲ, ਤੇ ਉਹ ਤੁਹਾਡੀਆਂ ਤਾਂ ਗੱਲਾਂ ਹੀ ਨਹੀਂ ਮੁੱਕਣ ਡੀਆਂ। ਸਾਰੇ ਪਿੰਡ ਦੀਆਂ ਚੁਗਲੀਆਂ ਕਰਨ ਦਾ ਠੇਕਾ ਤੁਸੀਂ ਸਾਰੀਆਂ ਨੇ ਲਿਆ ਸੀਗਾ।
ਤੈਨੂੰ ਪਤਾ ਚੁਗਲੀਆਂ ਘਰ ਦੇ ਨੀ ਕੰਮ ਗੱਲਾਂ ਮੁੱਕਦੀਆਂ, ਚੁਗਲੀਆਂ ਕਿਹਦੀਆਂ ਹੀ ਕਰਨੀਆਂ ਸੀਗੀਆਂ? ਤੂੰ ਤੂੰ ਸੁਣੀਆਂ ਸਾਡੀਆਂ ਚੁਗਲੀਆਂ?
ਤੇ ਲੋਕਾਂ ਦੇ ਘਰਾਂ ਦੀਆਂ ਗੱਲਾਂ, ਲੋਕਾਂ ਦੇ ਘਰਾਂ ਦੀਆਂ ਗੱਲਾਂ ਚੁਗਲੀਆਂ ਹੀ ਕਹਿੰਦੀਆਂ ਵਾ।
ਚੁਗਲੀਆਂ ਕਹਿੰਦੀਆਂ ਵਾ, ਬਸ ਇਹਨੂੰ ਇਹਦੇ ਦੁਆਲੇ ਹੋਈ ਰਹਿੰਦੀ ਆ ਨਿਆਣੀ ਦੀ।
ਤੇ ਮੰਮੀ ਪੜਾਉਣਾ ਨਹੀਂ ਉਹਨੂੰ?
ਪੜਾਉਣਾ ਵਾ ਇਹਨੂੰ ਤੇ।
ਪਤਾ ਵੀ ਹੈਗਾ ਵਾ ਵੀ ਪੇਪਰਾਂ ਦੇ ਦਿਨ ਚੱਲਣ ਡੇ, ਉਤੋਂ ਐਤਵਾਰ ਕਿੰਨਾ ਕੰਮ ਹੁੰਦਾ ਵਾ ਮਾਵਾਂ ਨੂੰ, ਉਤੋਂ ਆਂਢੀ ਗੁਆਂਢੀ ਆ ਕੇ ਬਹਿ ਜਾਣ ਤੇ ਕੀ ਬੰਦਾ ਕਰੇ?
ਚੱਲ ਦਸ ਮਿੰਟ ਤੂੰ ਆ ਜਾਂਦੀ ਓ, ਅਗਲੀਆਂ ਨੇ ਵੀਹ ਵੀਹ ਗੱਲਾਂ ਕਰਨੀਆਂ ਵੀ ਉਹਦੀ ਕਿਤੇ ਨਹੁੰ ਅੰਦਰੋਂ ਬਾਹਰ ਹੀ ਨਹੀਂ ਨਿਕਲੀ।
ਹਾਏ ਮੰਮੀ, ਦਸ ਮਿੰਟ ਤੇ ਮੈਂ ਬਹਿ ਆਈ ਸੀਗੀ, ਬਾਕੀ ਹਾਨ ਪਰਵਾਨੋ ਤੁਹਾਡੀਆਂ ਹੀ, ਤੁਹਾਡੇ ਲਾਗੇ ਬਹਿਣਾ ਸੀਗਾ। ਨਾਲੇ ਗੱਲਾਂ ਤੇ ਆਂਢ ਗੁਆਂਢ ਦੀਆਂ ਤੁਸੀਂ ਕਰਨੀਆਂ ਸੀ, ਮੈਂ ਕਾਹਦੀਆਂ ਕਰਨੀਆਂ? ਜਿੰਨੀਆਂ ਕੁ ਕਰਨੀਆਂ ਉਨੀਆਂ ਕੁ ਮੈਂ ਕਰ ਆਈ ਸੀ।
ਬਹੁਤ ਕਰ ਆਈ ਸੀਗੀ ਤੂੰ, ਉਹਨਾਂ ਜਾ ਕੇ ਵੀਹ ਵੀਹ ਗੱਲਾਂ ਕਰਨੀਆਂ ਮੈਨੂੰ।
ਤੇ ਤੁਸੀਂ ਉਹਨਾਂ ਦੀਆਂ ਨਵਾਂ ਨੂੰ ਕਰ ਲਿਓ ਜਾ ਕੇ। ਇੱਕ ਤਾਂ ਤੇਰੀ ਦਾਦੀ ਇਹ ਨਹੀਂ ਟਿਕਦੀ, ਹੁਣ ਮੈਂ ਦੱਸ ਕੀ ਕਰਾਂ? ਪੜਾਉਣਾ ਨਹੀਂ ਹੈ ਤੈਨੂੰ?
ਮੇਰਾ ਵੀ ਪੇਪਰ ਆ ਸਵੇਰੇ ਫਿਰ।
ਤੇ ਤੂੰ ਹੁਣ ਪੜ੍ਹ ਲਾ, ਉਹਨਾਂ ਵੇ ਉਧਰਲਾ ਗੁੱਸਾ ਤੇਰੇ ਤੇ ਫੇਰ ਥੈੜ ਥੈੜ ਨਿਕਲ ਜੇ। ਤੈਨੂੰ ਇੱਕ ਚਪੇੜ ਮਾਰਨੀ ਹੈ ਨਾ ਤੇ ਮੈਨੂੰ ਦਸ ਗੱਲਾਂ ਸੁਣਾਉਣੀਆਂ ਨੇ ਵੀ ਮੇਰੇ ਸਿਰ ਚੜ ਕੇ ਕੁੱਟੀ, ਮੇਰੇ ਸਿਰ ਚੜ ਕੇ ਕੁੱਟੀ। ਇੱਕ ਤੇ ਤੇਰੀ ਦਾਦੀ ਤੇ ਉਹਦੇ ਨਖਰੇ।
ਚੱਲ
ਭੈਣ ਤੇਰੀ ਨਹੁੰ ਨਵੀਂ ਆਈ ਆ, ਕੋਈ ਕੰਮ ਕਾਰ ਕਰਦੀ ਕੁਰਦੀ ਆ ਕਿ ਨਹੀਂ?
ਨੀ ਭੈਣ ਤੈਨੂੰ ਕੀ ਦੱਸਾਂ, ਕੀ ਆਂਦੇ ਹੁੰਦੇ ਆ, ਢੱਕੀ ਰਿੱਝੇ ਤੇ ਕੋਈ ਨਾ ਬੁੱਝੇ, ਨੰਗੀ ਰਿੱਝੇ ਹਰ ਕੋਈ ਬੁੱਝੇ।
ਹਾਂ ਹਾਂ, ਹਮ।
ਕੱਖ ਨਹੀਂ ਹਾਲ, ਕੱਖ ਨਹੀਂ ਕਰਦੀ, ਟੱਕੀ ਰਹਿਣ ਦੇ।
ਨਹੀਂ ਭੈਣ ਮੇਰੀ ਵੀ ਨਹੀਂ।
ਇੱਥੇ ਬਹਿ, ਮੇਰੇ ਕੋਲ ਤਾਂ ਗੋਡੇ ਦੁਖਣ ਡੈ ਪਏ ਤੁਰ ਤੁਰ ਕੇ।
ਹਾਂ ਭੈਣ ਮੇਰੀ ਵੀ ਇਦਾਂ ਹੀ ਕਰਦੀ ਆ, ਸਵੇਰੇ ਇੰਨੀਆਂ ਆਵਾਜ਼ਾਂ, ਸਵੇਰੇ ਉੱਠਦੀ ਨੀ ਗੀ, ਇੰਨੀਆਂ ਆਵਾਜ਼ਾਂ ਮਾਰਦੀ ਆ ਤੇ ਉੱਠਣ ਦਾ ਤਾਂ ਨਾਂ ਹੀ ਨਹੀਂ ਲੈਂਦੀ ਹੈਗੀ।
ਆ ਤੇ ਜਿਹੜੀ ਆ ਸ਼ਿੰਦੋ ਭੈਣ ਜੀ ਵੱਲ ਗਏ ਆ, ਪੰਜਾਹ ਆਵਾਜ਼ਾਂ ਮਾਰੀਆਂ ਨੇ ਨੀ ਤੇਰੀਆਂ ਚਾਚੀਆਂ ਤਾਈਆਂ ਆਈਆਂ, ਬਾਹਰ ਨਿਕਲ ਕੇ ਕੋਈ ਚਾਹ ਪਾਣੀ ਦੇ ਦੇ।
ਹਾਂ
ਉਹ ਨਿਕਲੀ ਅੰਦਰੋਂ ਬਾਹਰ।
ਨਹੀਂ ਭੈਣ ਜ਼ਮਾਨਾ ਹੀ ਬੜਾ ਤੇਜ਼ ਆ।
ਅੱਜ ਕੱਲ ਤਾਂ ਛਿੱਤਰ ਜਿੱਡੇ ਜਿਹੜੇ ਫੋਨ ਫੜ ਲੈਂਦੀਆਂ, ਉਹਨੂੰ ਭਾਵੇਂ ਟਿੱਚ ਟਿੱਚ ਕਰਦੀਆਂ ਰਹਿਣ
ਹਾਂ ਉਹ ਭਾਵੇਂ ਸਾਰਾ ਦਿਨ ਹੀ ਕਰਦੀਆਂ ਰਹਿਣ,
ਤੇ ਕੰਮ ਨੂੰ ਆਖਦਾ ਤਾਂ ਤਈਆ ਚੜ ਜਾਂਦਾ ਈ ਇਹਨਾਂ ਨੂੰ ਤਈਆ।
ਉਹ ਤਾਪ ਚੜ ਜਾਂਦਾ ਉਦੋਂ ਵੀ ਕੰਮ ਕਿਉਂ ਦੱਸ ਦਿੱਤਾ ਸਾਨੂੰ।
ਹਾਂ ਆ ਸਾਡੀ ਆ ਸਾਰਾ ਦਿਨ ਭਾਵੇਂ ਫੋਨ ਤੇ ਲੱਗੀ ਰਹੇ, ਤੇ ਜੇ ਮੁੰ- ਜੇ ਕਿਤੇ ਮੈਂ ਕੰਮ ਕਹਿ ਨਾ ਤੇ ਮੰਮੀ ਮੈਨੂੰ ਆਹ ਹੁੰਦਾ ਤੇ ਮੰਮੀ ਮੈਨੂੰ ਆਹ ਹੁੰਦਾ, ਤੇ ਜੇ ਕਿਤੇ ਸ਼ਹਿਰ ਬਹਿ ਜਾਣਾ ਹੋਏ ਨਾ, ਪੰਜ ਮਿੰਟ ਲੱਗਦੇ ਲੀੜੇ ਪਾਉਂਦੀ ਨੂੰ ਮੁੰਡੇ ਨਾਲ ਪੰਜ ਮਿੰਟ।
ਹੂੰ, ਹੂੰ।
ਹੁਣ ਤੈਨੂੰ ਮੈਂ ਕੀ ਦੱਸਾਂ, ਕੀ ਆਂਦੇ ਹੁੰਦੇ ਆ, ਢਿੱਡ ਫੁੱਲੋ ਤੇ ਆਪਣਾ ਹੀ ਕੀ ਆਂਦੇ ਢਿੱਡ ਚ ਚਿੱਗਾ ਚ।
ਆਪ ਤੇ ਚੁੱਕੋ ਤੇ ਆਪਣਾ ਢਿੱਡ ਨੰਗਾ ਹੁੰਦਾ ਵਾ, ਉਹ ਗੱਲ ਆ, ਤੇ ਡਰਦਿਆਂ ਗੱਲ ਨਹੀਂ ਕਰੀਦੀ ਹੈਗੀ।
ਉਹ ਗੱਲ ਭੈਣ ਛੱਡ ਦੇ ਗੱਲ, ਇਹਨੇ ਤੇ ਮੇਰੇ ਖਾਣ ਵੀ ਆ ਕੇ ਭੁਲਾਤੇ ਆ।
ਆਹੋ
ਜੇ ਮੈਂ ਕੋਈ ਕੰਮ ਕਰਨਾ ਬਸ ਮੰਮੀ ਬਸ ਨਾ ਮੇਰਾ ਫੋਨ ਆਉਣ ਡਿਆ ਮੇਰੇ ਪੇਕੇ, ਪੇਕੇ ਭਾਵੇਂ ਸਾਰਾ ਦਿਨ ਚੰਬੜੀ ਰਹੇ ਫੋਨ ਨੂੰ।
ਹੂੰ। ਫੋਨ ਫੋਨ ਹੁਣ ਤੇਰੇ ਸੜ ਜਾਣ, ਮੈਂ ਤੇ ਆਨੀ ਆ।
ਮੈਂ ਤਾਂ ਨਹੀਂ ਅੱਗ ਹੀ ਲੱਗ ਜੇ।
ਆ ਆ ਫੋਨਾਂ ਨੂੰ
ਅੱਗੇ ਜਦੋਂ ਅਸੀਂ ਅਸੀਂ ਉਦੋਂ ਫੋਨ ਨਹੀਂ ਤੇ ਉਦੋਂ ਦੁਨੀਆ ਦੁਨੀਆ ਨਹੀਂ ਜਦੋਂ ਰੋਟੀ ਨਹੀਂ ਖਾਂਦੀ ਕਿ ਕੀ ਨਹੀਂ ਕੀ ਪਤਾ ਕਿਹੋ ਜਿਹੇ ਸੜ ਜਾਣੇ ਜ਼ਮਾਨੇ ਹੀ ਆ ਗਏ।
ਆਹ ਕੋਈ ਨਹੀਂ, ਉਹ ਜ਼ਮਾਨੇ ਚੰਗੇ ਸੀਗੇ, ਨਹੀਂ ਮੰਨ ਚੰਗੇ ਸੀਗੇ। ਤੇ ਹੁਣ ਤੇ
ਤੇ ਜੇ ਉਹ ਫੋਨ ਬੰਦ ਕਰਦੀ ਆ ਤੇ ਫਿਰ ਐਲ ਸੀ ਡੀ ਤੇ ਗਾੜੀ ਬਹਿ ਜਾਂਦੀ ਆ। ਕੀ ਮੈਂ ਕਵਾਂ, ਜੇ ਮੈਂ ਕਵਾਂ ਤੇ ਮੁੰਡਾ ਵੀ ਕਹਿੰਦਾ ਮੰਮੀ ਕੋਈ ਗੱਲ ਨਹੀਂ ਨਿਆਣੀ ਆ, ਹਜੇ ਨਿਆਣੀ ਰਹਿਣੀ ਏ। ਚੱਲ ਆ ਭੈਣ,
ਇਹ ਤਾਂ ਬੰਦੇ ਨੂੰ ਆਪਣੇ ਆਪ ਚਾਹੀਦਾ ਵੀ ਮੈਂ ਉੱਠ ਕੇ ਤੇ ਕੰਮ ਕਰਾਂ।
ਕੀ ਪਤਾ ਇਹਦਾ ਵੇਖਾਂ, ਉਹਨੇ ਤਾਂ ਕਹਿਣਾ ਮੰਮੀ ਆਈ ਨੀ।
ਹੂੰ।
ਹੁਣ ਵੇਖਾਂ ਮੇਰੇ ਤਾਂ ਆਪ ਲੱਤਾਂ ਪੀੜ ਕਰਨ, ਇੰਨਾ ਕੁ ਤੁਰੀ ਉਹਦੇ ਘਰ ਕੋਈ ਜਾਣ ਦਾ ਕੀ ਫਾਇਦਾ। ਕਿਤੇ ਬਾਹਰ ਕਿਤੇ ਚਾਹ ਦਾ ਘੁੱਟ ਵੀ ਨੀ ਉਹਦੀ ਨੂੰਹ ਨੇ ਆ ਕੇ ਪੁੱਛਿਆ ਵੀ ਚਾਹ ਹੀ ਪੀ ਲਓ, ਕਿੱਥੋਂ ਤੁਰਦੀਆਂ ਆਈਆਂ ਜੇ।
ਆ ਜਾ ਆ ਜਾ ਭੈਣ ਦਲਬੀਰੋ, ਚਾਹ ਪੀ ਜਾ ਘੁੱਟ।
ਤੇ ਉਹ ਸਿੰਦੋ ਦੀ ਨੂੰਹ ਵੱਲੋਂ ਤਾਂ ਪੀ ਆਏ ਆ, ਤੇ ਹੁਣ ਤੇਰੀ ਨੂੰਹ ਦੀ ਰਹਿ ਗਈ ਆ ਪੀਣ ਵਾਲੀ।
ਨਹੀਂ ਭੈਣਾ, ਮੇਰੀ ਤੇ ਇੱਕ ਆਵਾਜ਼ ਤੇ ਬੁੜਕ ਬੁੜਕ ਉੱਠਦੀ ਹੈ, ਨਾ ਮੈਂ ਆਊਂ ਤੇ ਆਖੀ ਆ ਜਾਗਾ ਚਾਹ ਘੁੱਟ ਪੀ ਜਾ, ਤੈਨੂੰ ਕਹਿਣੀ।
ਨਹੀਂ, ਮੈਂ ਆਪਣੀ ਨੂੰ ਆਨੀ ਕੱਪ ਬਣਾ ਦੂੰਗੀ ਤੇ ਪੀ ਲੂੰਗੀ।
ਮਰਜ਼ੀ ਤੇਰੀ, ਵੇਖ ਲਾ, ਤੇ ਜੇ ਉਹਨੇ ਬਣਾ ਬਣਾਈ ਫੇਰ ਜਾਂ ਵੇਖ ਲਾ ਫੇਰ ਆਪਣੀ ਕੋ ਪੀ ਲਈ ਜਾ ਕੇ।
ਹਾਂ, ਫਿਰ ਆਪ ਬਣਾ ਕੇ ਪੀ ਲੂੰਗੀ।
ਹਾਏ ਮੰਮੀ ਆ ਗਈ।
ਵੇਖ ਮੈਨੂੰ ਵੇਖ ਕੇ ਕਿਤਾ ਫੋਨ ਰੱਖਤਾ, ਜਦੋਂ ਦੀ ਮੈਂ ਗਈ ਉਦੋਂ ਦਾ ਲੱਗਦਾ ਫੋਨ ਵੇਖਣ ਦੀ ਹੋਣੀ ਆ। ਨੀ ਅਮਨ, ਨੀ ਅਮਨ, ਉੱਠ, ਲੰਮੇ ਪਈ ਆ ਤੂੰ, ਜਿਹੜੀਆਂ ਚਲਾਕੀਆਂ ਮੇਰੇ ਨਾਲ ਕਰਨ ਡਈ ਆ। ਜਾ ਉੱਠ ਕੇ ਪਾਣੀ ਪੂਣੀ ਲਿਆ, ਚਾਹ ਹੀ ਬਣਾ ਦੇ ਘੁੱਟ।
ਉਹ ਮੰਮੀ, ਮੇਰਾ ਨਾ ਸਿਰ ਬਹੁਤ ਦੁਖਣ ਦਿਆ ਸੀ ਤੇ ਮੈਂ ਤੁਹਾਨੂੰ ਹੀ ਦੇਖਣ ਨੀ, ਮੈਂ ਕਿਹਾ ਜਦ ਕਦੋਂ ਮੰਮੀ ਆਉਂਦੇ ਆ ਤੇ ਆ ਕੇ ਤੇ ਮੈਨੂੰ ਚਾਹ ਬਣਾ ਕੇ ਦਿੰਦੇ ਆ।
ਹਾਏ ਨੀ ਮੈਂ ਮਰ ਜਾ, ਮੈਂ ਤਾਂ ਕਿਹਾ ਸ਼ਿੰਦੋ ਦੀ ਨੂੰਹ ਹੀ ਆ, ਤੂੰ ਤਾਂ ਮੇਰੀਆਂ ਜੜ੍ਹਾਂ 'ਚ ਕੀ ਬਹਿ ਗਈ ਆ। ਤੇ ਪੰਡੋਰ ਖਾਣਾ ਕੋਈ ਪੇਕੇ ਆਏ ਤੇਰੇ? ਕਿੰਨੇ ਭਾਂਡੇ ਰੱਖੇ ਜੂਠੇ, ਉਹ ਨੀ ਦੇ ਦੇ ਧੋਣੇ?
ਮੰਮੀ, ਧੋਣੇ ਆ, ਉਹ ਮੇਰਾ ਸਿਰ ਬੜਾ ਦੁਖਣ ਦਿਆ ਸੀ।
ਨਹੀਂ ਉਹ ਵੀ ਆਂਦੀ ਹੋਣੀ ਮੰਮੀ ਆ ਕੇ ਧੋ ਦੂਗੀ, ਚਾਹ ਤਾਂ ਘੁੱਟ ਬਣਾ ਕੇ ਤੈਨੂੰ ਦਊ। ਨਹੀਂ ਤੈਨੂੰ ਲਿਆਉਂਦਾ ਕੀ ਫਾਇਦਾ ਜੇ ਚਾਹ ਹੀ ਮੰਮੀ ਨੇ ਬਣਾ ਕੇ ਪਿਆ ਲੈਣੀ ਤੁਹਾਨੂੰ। ਸਵੇਰੇ ਵੀ ਮੰਮੀ ਬਣਾਏ, ਹੁਣ ਵੀ ਮੰਮੀ, ਮੇਰੇ ਕੋਲ ਨੀ ਚਾਹ ਚੂ ਬਣਦੀ। ਚੱਲ ਉੱਠ ਕੇ ਚਾਹ ਕਰ। ਆ ਫੋਨ ਟਿੱਚ ਟਿੱਚ ਕਰਨ ਡਈ ਆ ਉਦੋਂ ਦੀ ਲੱਗਦਾ।
ਨਹੀਂ ਮੰਮੀ, ਮੈਂ ਤਾਂ ਸੁੱਤੀ ਸੀ, ਮੈਂ ਕਦੋਂ ਫੋਨ ਚਲਾਇਆ?
ਮੈ- ਮੈਨੂੰ ਪਤਾ ਸਾਰਾ, ਮੇਰੇ ਨਾਲ ਚਲਾਕੀਆਂ ਨਾ ਖੇਡ, ਇਹਨਾਂ ਸਿਰ ਦਰਦ ਜ਼ਿਆਦਾ ਹੁੰਦੀ ਆ। ਡਾਕਟਰ ਦੱਸਦੇ ਨੀ ਫੋਨ ਘੱਟ ਵੇਖਿਆ ਕਰੋ, ਤੂੰ ਤਾਂ ਜਿੰਨਾ ਘੱਟ ਕਹਿੰਦੇ ਉਹਨਾਂ ਵੱਧ ਪੈਣੀ ਆ।
ਨਹੀਂ, ਮੈਂ ਕਿਹਾ ਤੁਸੀਂ ਆਓਗੇ ਤੇ ਮੈਨੂੰ ਚਾਹ ਬਣਾ ਕੇ ਦੇ ਦਿਓ, ਫਿਰ ਮੇਰਾ ਸਿਰ ਹਟ ਜਾਣਾ ਆ।
ਮੈਂ ਤਾਂ ਬੁਰਿਆਂ ਪਾਪਾਂ ਨੂੰ ਮੁੰਡਾ ਵਿਆਹ ਕੇ ਬਹਿ ਗਈ ਆ। ਹਾਏ ਮੈਨੂੰ ਤਾਂ ਹੁੰਦਾ ਸੀ ਵੀ ਮੈਨੂੰ ਸੁੱਖ ਮਿਲੂ, ਤੇ ਮੈਨੂੰ ਨੀ ਪਤਾ ਵੀ ਮੁੰਡੇ ਦੇ ਨਾਲ ਇਹਨੂੰ ਵੀ ਚਾਹ ਪਾਣੀ ਮੈਨੂੰ ਪਿਆਲਣਾ ਪੈਣਾ ਵਾ। ਉਹ ਉੱਠ ਕੇ ਤੇ ਚਾਹ ਬਣਾ, ਨਾਲੇ ਮੇਰਾ ਸਿਰ ਪੀੜ ਹੋਣ ਡਈ ਆ। ਗਲੀਆਂ 'ਚ ਫਿਰਦੇ ਆ, ਇੱਕ ਉਹਦੇ ਇੱਕ ਸ਼ਿੰਦੋ ਦੀ ਨੂੰਹ ਹੀ ਆ, ਸ਼ਿੰਦੋ ਆਵਾਜ਼ਾਂ ਮਾਰ ਮਾਰ ਥੱਕ ਗਈ। ਬਾਹਰ ਭੈਣ ਜੀ ਹੋਣੀ ਆਏ ਆ ਤੇ ਬਾਹਰ ਨਿਕਲ ਕੇ ਚਾਹ ਬਣਾ। ਉਹ ਵੀ ਕਿਤੇ ਅੰਦਰੋਂ ਮਾਂ ਦੀ ਧੀ ਨਿਕਲੀ ਨੀ। ਤੇ ਮੈਂ ਕਿਹਾ ਮੇਰੀ ਨੂੰਹ, ਮੈਂ ਤਾਂ ਉੱਥੇ ਸਿਫਤਾਂ ਦੇ ਪੁੱਲ ਬੰਨ ਕੇ ਆਈ ਆਂ, ਤੇ ਤੂੰ ਚੰਗੀ ਆ, ਚੱਲ ਚਾਹ ਉੱਠ ਕੇ ਧਰ। ਮੰਮੀ ਚਾਹ ਦੇ ਨਾਲ ਤੈਨੂੰ ਜੂਸ ਨਾ ਲਿਆ ਦੇ ਹੁਣ। ਮੰਮੀ ਚਾਹ ਬਣਾਈ, ਕਿੱਥੋਂ ਅੰਤਰੇ ਗੋਡੇ ਪੀੜ ਕਰਨ ਪਏ। ਅਸੀਂ ਤਾਂ ਉਧਰ ਗਈਆਂ ਵੀ ਕੋਈ ਗੱਲਬਾਤ ਨਹੁੰਆਂ ਦੀ ਕਰਕੇ ਆਉਨੇ ਆ, ਤੇ ਇਹ ਕੀ ਇਹ ਵੀ ਇਹ ਤਾਂ ਉਹਦਾ ਵੀ ਸਿਰਾ ਪੈਣਾ, ਛੱਡ ਦੇ ਗੱਲਾਂ ਨਹੁੰਆਂ ਦੀਆਂ। ਅੱਗੇ ਦਲਬੀਰ ਭੈਣ ਜੀ ਵੀ ਕਹਿਣ ਡਈ, ਅਜੇ ਕੀ ਪਤਾ ਉਹਦੀ ਨੂੰਹ ਵੀ ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਨਹੀਂ। ਉਹ ਆਂਦੀ ਮੇਰੀ ਨਾ ਉਹ ਵੀ ਪੀ ਲਿਓ ਜਾ ਕੇ ਚਾਹ। ਮੈਂ ਸਗੋਂ ਜੇ ਉਹਨੂੰ ਆਵਾਜ਼ਾਂ ਮਾਰਨੀ, ਭੈਣ ਦਲਬੀਰ ਚਾਹ ਪੀ ਕੇ ਜਾਈ, ਇਹਨਾਂ ਨੀ ਪਤਾ ਜੇ ਉਹ ਕਹਿੰਦੀ ਵੀ ਜਤਿੰਦਰ ਕੌਰ ਆ ਤੇਰੀ ਤਾਂ ਹੁਣ ਤਾਂ ਚੰਗਾ ਤੇਰੇ ਕੋਲ ਚਾਹ ਬਣਵਾ ਕੇ ਪੀਣ ਡਈ ਆ, ਤੇ ਸਵਾਹ ਨੇ ਤਾਂ ਤੇਰੇ ਇਹਨੇ ਤਾਂ ਚੰਗਾ ਮੇਰੀ ਬੇਇੱਜ਼ਤੀ ਕਰਾ ਦੇਣੀ। ਚੰਗਾ ਜੇ ਨਹੀਂ ਉਹ ਆਈ ਮੇਰੇ ਘਰ, ਸਿੱਧੀ ਲੰਘ ਗਈ। ਹਾਏ ਹਾਏ ਨੀ ਭੈਣਾ, ਨਹੁੰਆਂ ਤਾਂ ਤਾਂ ਰੱਬ ਹੀ ਪਨਾਹ ਵਾ।
ਕਦੇ ਕਦੇ ਤਾਂ ਨਾ ਮੈਨੂੰ ਇੰਨਾ ਗੁੱਸਾ ਚੜਦਾ ਮੰਮੀ ਤੇ, ਦਿਲ ਕਰਦਾ ਇਹਨੂੰ ਨਾ ਪਾਣੀ 'ਚ ਪਾ ਕੇ ਕੁਛ ਦੇ ਦਾਂ।
ਨਹੀਂ ਲੈ ਆ ਪਾਣੀ ਕਿ ਖੂਹ ਚ ਕੱਢਣ ਡੈ ਪਈ ਆ?
Hello mummy.
ਲਿਆ, ਸ਼ੁਕਰ ਪਾਣੀ ਲਿਆਂਦਾ ਘੁੱਟ, ਬਹਿ ਜਾ।
ਮੈਂ ਤਾਂ ਕਿਹਾ ਖਰੇ ਸਕੰਜਵੀ ਬਣਾਉਣ ਡੈ ਪਈ ਆ।
ਲੈ ਮੰਮੀ, ਪਾਣੀ ਲੈਣ ਗਈ ਸੀ, ਟਾਈਮ ਤੇ ਲੱਗਣਾ ਹੀ ਸੀ। ਮੰਮੀ, ਮੈਂ ਨਾ ਅੱਜ ਇੱਕ ਬੋਲੀ ਸਿੱਖੀ ਆ।
ਸਿੱਖੀ ਕਿ ਫੋਨ ਤੋਂ ਹੀ ਵੇਖੀ ਆ?
ਨਹੀਂ, ਫੋਨ ਤੋਂ ਹੀ ਦੇਖੀ ਆ ਓਦਾਂ ਤੇ।
ਹਾਂ, ਸੁਣਾ ਦੇ, ਸੁਣਾ ਦੇ।
ਮੈਂ ਤੁਹਾਨੂੰ ਸੁਣਾਵਾਂ? ਆ ਦੇਖੋ। ਨਾ ਤਾਂ ਮੈਨੂੰ ਲੜਨਾ ਆਉਂਦਾ, ਨਾ ਮੈਂ ਚੁਗਲੀ ਸਿੱਖੀ ਆ। ਚੰਗਿਆਂ ਦੇ ਨਾਲ ਚੰਗੀ ਸੱਸੇ, ਮੈਂ ਤਿੱਖਿਆਂ ਨਾਲ ਤਿੱਖੀ ਆ। ਨਾਲ ਤੂੰ ਮੇਰੇ ਸੱਸੇ ਮੇਰੀਏ, ਨਾਲ ਤੂੰ ਮੇਰੇ ਸੱਸੇ ਮੇਰੀਏ, ਚੰਗੀ ਬਣ ਕੇ ਰਹੀਂ। ਮੈਂ ਤੈਨੂੰ ਮਾਂ ਜੀ ਮਾਂ ਜੀ, ਮੈਂ ਤੈਨੂੰ ਮਾਂ ਜੀ ਮਾਂ ਜੀ ਆਖੂ ਨੀ, ਤੂੰ ਮੈਨੂੰ ਧੀਏ ਧੀਏ ਕਹੀਂ।
ਅਮਨ, ਮੈਂ ਤਾਂ ਤੈਨੂੰ ਬਥੇਰੀ ਧੀ ਬਣਾ ਕੇ ਰੱਖਿਆ, ਪਰ ਤੂੰ ਜਦੋਂ ਕੰਮ ਹੀ ਨਹੀਂ ਕਰਦੀ, ਤੇਰੀ ਮਾਂ ਨੀ ਝਿੜਕਾਂ ਮਾਰਦੀ ਤੈਨੂੰ? ਉਹ ਵੀ ਤਾਂ ਕਹਿ ਹੀ ਲੈਂਦੀ ਆ।
ਮਾਰਦੀ ਸੀ ਝਟਕਾ ਮੈਨੂੰ।
ਆ ਤੇ ਫੇਰ ਜੇ ਮੈਂ ਕਹਿ ਰਿਹਾ ਤੇ ਫੇਰ ਕੀ ਗੱਲ ਹੋ ਗਈ ਆ?
ਲੈ ਮੰਮੀ, ਮੈਂ ਕਿਹੜਾ ਗੁੱਸਾ ਕਰਦੀ ਆ? ਮੈਨੂੰ ਪਤਾ ਹੀ ਤੂੰ ਵੀ ਤੇ ਮੇਰੀ ਮਾਂ ਆ।
ਆਹੋ, ਤੇ ਉਹ ਤਾਂ ਮੈਂ ਤੈਨੂੰ ਦੱਸਣ ਡਈ ਆ।
ਤੇ ਮੈਂ ਕਿਹੜਾ ਤੇ ਕਿਸੇ ਗੱਲ ਦਾ ਗੁੱਸਾ ਕਰਦੀ? ਜੇ ਮੈਨੂੰ ਗੁੱਸਾ ਹੋਵੇ ਤੇ ਫਿਰ ਮੈਂ ਉਹ ਗਾਣਾ ਗਾਉਣਾ ਸੀ, ਨੀ ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾਂ ਓਲੇ।
ਕਿਹੜਾ? ਨੀ ਅਮਨ, ਤੂੰ ਕਹਿ ਤਾ ਤੇ ਸਮਝ ਕੋਟੀ ਦਿੱਤਾ। ਹੁਣ ਮੰਮੀ ਦੇ ਕੰਮ ਵੇਖੀ।
ਹੈਂ, ਮੰਮੀ ਕਿੱਥੇ ਜਾਈ ਜਾਂਦੀ? ਮੰਮੀ ਕਿੱਥੇ ਚਲ ਗਈ?
ਨੀ ਮੰਮੀ ਕਿਤੇ ਨੀ ਗਈ, ਤੇਰੇ ਸਰ ਚੜ ਕੇ ਇੱਥੇ ਛਾਲ ਮਾਰੂ।
ਹਾਏ ਮੰਮੀ, ਤੁਸੀਂ ਇੱਥੇ ਕੀ ਕਰਨ? ਥੱਲੇ ਆਓ।
ਥੱਲੇ ਆਉਣ ਵਾਲੇ ਕੰਮ ਬੜੇ ਕੱਤੇ। ਨੀ ਸ਼ਿੰਦੋ, ਨੀ ਦਲਬੀਰੋ, ਤੁਸੀਂ ਤਾਂ ਆਂਦੀਆਂ ਨੂੰਹ ਮੇਰੀ ਬੜੀ ਚੰਗੀ ਆ, ਆਹ ਤਾਂ ਮੈਨੂੰ ਕੁੱਟਣ ਫੇਂਡੀ ਕੁੱਟਣ ਨੂੰ। ਹੁਣ ਤਾਂ ਮੈਂ ਆ ਲੈਂਦੇ ਮੇਰੇ ਮੁੰਡੇ ਨੂੰ, ਹੁਣ ਤਾਂ ਮੈਂ ਇੱਥੋਂ ਹੀ ਛਾਲ ਮਾਰਨੀ ਵੇਖੀ।
ਹਾਏ ਮੰਮੀ, ਲੈ ਮੰਮੀ, ਮੈਂ ਤੇ ਬੋਲੀ ਪਾਈ, ਤੂੰ ਗੁੱਸਾ ਹੀ ਕਰ ਗਈ। ਆ ਜਾ ਥੱਲੇ।
ਬੋਲੀ ਤੂੰ ਤਾਂ ਮੈਨੂੰ ਸੁਣਾਉਂਦੀ, ਆ ਲੈਂਦੇ ਚਰਨਜੀਤ ਨੂੰ। ਤੇਰੀਆਂ ਨਾ ਨਾ ਹੱਡੀਆਂ ਅੱਜ ਤੱਤੀਆਂ ਕਰਾਈਆਂ ਤੇ ਮੇਰਾ ਨਾਮ ਵੀ ਜਤਿੰਦਰ ਕੌਰ ਨੀ ਆ, ਨਹੀਂ ਤੇ ਇੱਥੋਂ ਹੀ ਛਾਲ ਮਾਰੂ।
ਹਾਏ ਮੰਮੀ, ਮੈਂ ਤੇਰੇ ਅੱਗੇ ਹੱਥ ਜੋੜਦੀ, ਆ ਜਾ ਥੱਲੇ, ਡਿੱਗ ਨਾ ਜਾਈ।
ਮੈਂ ਆਉਣਾ, ਏਦਾਂ ਨਹੀਂ ਆਉਣਾ।
ਹਾਏ ਆ ਜਾ ਮੰਮੀ।
ਨਾ ਨਾ, ਮੈਂ ਨਹੀਂ ਉਤਰਦੀ। ਜਿੱਦਾਂ ਤੂੰ ਮੈਨੂੰ ਪਤਾ ਬੋਲੀ ਤੂੰ ਮੈਨੂੰ ਸੁਣਾਈ ਆ, ਤੂੰ ਮੈਨੂੰ ਪਾਈ ਨਹੀਂ ਆ, ਤੂੰ ਬੁਝਾਰਦਾ ਨਹੀਂ ਆ ਪਾਪਾ ਕਿ ਤੂੰ ਮੈਨੂੰ ਕੁੱਟਣ ਨੂੰ ਫਿਰਦੀ ਆ। ਮੈਂ ਤਾਂ ਹੀ ਭੱਜ ਕੇ ਕੋਠੇ ਤੇ ਚੜ ਗਈ, ਕੀ ਪਤਾ ਮੈਂ ਕੱਲੀ ਭਾਵੇਂ ਤੂੰ ਮੈਨੂੰ ਕੁੱਟ ਹੀ ਦਿੰਦੀ ਓ।
ਲੈ ਮੰਮੀ, ਮੈਂ ਤੇ ਬੋਲੀ ਪਾਉਣ ਨੀ, ਤੁਸੀਂ ਗੁੱਸਾ ਕਰ ਗਏ। ਆ ਜਾਓ ਥੱਲੇ, ਆ ਜਾਓ।
ਨਾ, ਅਸੀਂ ਵੀ ਹੈਗੀਆਂ ਹਾਂ, ਅਸੀਂ ਤਾਂ ਕਦੀ ਆਪਣੀ ਸੱਸ ਨੂੰ ਇਹੋ ਜਿਹੀ ਬੋਲੀ ਪਾ ਕੇ ਨਹੀਂ ਸੁਣਾਈ ਕਦੀ। ਮੈਂ ਨਹੀਂ ਆਉਂਦੀ ਹੁਣ ਥੱਲੇ, ਤੂੰ ਜਿੰਨੇ ਮਰਜ਼ੀ ਹੱਥ ਜੋੜ ਲਾ, ਮੈਂ ਤਾਂ ਇੱਥੇ ਹੀ ਬਹੂੰ।
ਹਾਏ ਮੰਮੀ, ਥੱਲੇ ਆ ਜਾ, ਤੇਰਾ ਮੁੰਡਾ ਆ ਗਿਆ ਤੇ ਉਹ ਕੀ ਸੋਚੂਗਾ?
ਐ ਨੀ ਮੁੰਡੇ ਦਾ ਜੇ ਇੰਨਾ ਡਰ ਹੁੰਦਾ ਨਾ ਤੇ ਆ ਬੋਲੀ ਨਾ ਪਾਉਂਦੀਆਂ।
ਨਹੀਂ ਆ ਜਾ ਮੰਮੀ ਥੱਲੇ, ਕੀ ਕਰਦੀ ਪਈ ਆ? ਤਮਾਸ਼ਾ ਲਾਇਆ ਆ। ਆ ਜਾ ਥੱਲੇ ਮੰਮੀ, ਦੱਸ ਮੈਨੂੰ ਆ ਕੇ ਮੈਂ ਕਿਹੜੀ ਸਬਜ਼ੀ ਬਣਾਵਾਂ।
ਨਾ, ਜਿਹੜੀ ਮਰਜ਼ੀ ਬਣਾ ਲਾ, ਤਮਾਸ਼ਾ ਮੈਂ ਲਾਇਆ ਕਿ ਤੂੰ ਲਾਇਆ ਵਾ?
ਹਾਏ ਹਾਏ ਮੰਮੀ, ਤੂੰ ਤਾਂ ਏਦਾਂ ਕੋਠੇ ਟੱਪਣ ਨੀ ਜਿੱਦਾਂ ਸੋਲਾਂ ਸਾਲਾਂ ਦੀ ਕੁੜੀ ਹੁੰਨੀ ਆ।
ਨੀ ਸੋਲਾਂ ਸਾਲਾਂ ਦੀ ਕੁੜੀ ਨੂੰ ਗੋਲੇ ਲੱਗੇ ਹੁੰਦੇ ਆ, ਸੋਲਾਂ ਸਾਲਾਂ ਦੀ ਕੁੜੀ ਨੇ ਤਾਂ ਵੱਧ ਕੰਮ ਕਰੀ ਜਾਨੀ ਮੈਂ।
ਲੈ ਮੰਮੀ, ਆ ਜਾ ਥੱਲੇ, ਹੱਥ ਜੋੜਦੀ ਤੇਰੇ ਅੱਗੇ, ਆ ਕੇ ਤੇ ਮੈਨੂੰ ਦੱਸ ਕਿਹੜੀ ਸਬਜ਼ੀ ਬਣਾਵਾਂ।
ਹਾਏ, ਆਉਣੀ ਆਉਣੀ ਕਚੱਜੀਏ, ਮੇਰੇ ਤੋਂ ਬਿਨਾਂ ਤਾਂ ਤੁਹਾਡੀ ਸਬਜ਼ੀ ਵੀ ਨਹੀਂ ਬਣਨੀ। ਮੈਂ ਸੱਚੀ ਡਿੱਗ ਪੈਣ ਲੱਗੀ ਹਾਂ, ਇਹ ਉੱਚਾ ਹੀ ਬੜਾ ਵਾ।
ਮੰਮੀ, ਆ ਜਾ ਉੱਥੇ ਬਹਿ।
ਨੀ ਪਰੇ ਹੋ, ਗੋਡੇ ਗੋਡੇ ਗਰਮੀ ਆ।
ਮੰਮੀ, ਗੱਲ ਸੁਣ ਲੈ ਮੇਰੀ, ਦੁਬਾਰਾ ਨਾ ਉੱਤੇ ਚੜੀ, ਐਵੇਂ ਕਿਸੇ ਨੇ ਤੇਰੀ ਜੇ ਵੀਡੀਓ ਬਣਾ ਕੇ ਨਾ ਤੇ ਇੰਸਟਾ ਤੇ ਪਾਤੀ ਨਾ ਤੇ ਵਾਇਰਲ ਹੋ ਜਾਣੀ ਆ।
ਅੱਛਾ, ਤੇ ਤੂੰ ਜਿਹੜੇ ਕੰਮ ਕਰਦੀ ਤਾਂ ਹੀ ਚੜੀ ਆ। ਤੇ ਕਿਹੜੀ ਕਿਹੜੀ ਵੀਡੀਓ ਲਾ ਦੇਣੀ ਮੇਰੀ?
ਮੰਮੀ, ਜੇ ਤੂੰ ਉੱਤੋਂ ਡਿੱਗ ਗਈ ਨਾ ਤੇ ਫਿਰ ਤੇਰੀ ਇੱਕ ਵੀਡੀਓ ਸਲੋ ਮੋਸ਼ਨ ਲਾ ਕੇ ਨਾ ਤੇ ਫਿਰ ਪਾਉਣੀ ਆ ਇੰਸਟਾ ਤੇ।
ਨੇ ਕਿਹੜੀ ਵੀਡੀਓ ਲਾਉਣੀ ਹੁਣ ਸਲੋ ਮੋਸ਼ਨ ਤੇ?
ਉਹ ਸੁਣਿਆ ਨੀ ਮੰਮੀ ਗਾਣਾ, ਨੀ ਮੈਂ ਕਰਕੇ ਫਲਾਈ ਆਵਾਂ?
ਨਾ ਮੇਰੀ ਤੇ ਫਲਾਈ ਬਾਅਦ ਚ ਹੋਊ ਆ, ਤੇਰੀ ਮਾਂ ਨੂੰ ਲਾ ਕੇ ਨਾ ਫੋਨ ਪਹਿਲਾਂ ਤੇਰੀਆਂ ਮੀਟਿੰਗਾਂ 'ਚ ਤੇਲ ਪਾਉਣ ਨਹੀਂ ਆ ਲੈਂਦੇ ਨਾਲ ਚਰਨਜੀਤ ਨੂੰ। ਜਿਹੜੀ ਫਲਾਈ ਆ ਵੇਂਦੀ ਆ, ਪੱਛੀ ਲੱਗਣਾ ਇੱਚੋਂ ਵੇਂਦ ਵੀ ਕੱਢਦੀ ਰਹਿੰਦੀ ਬੋਲੀਆਂ ਤੇ ਗਾਣੇ ਸੜ ਜੇ ਇੱਚ ਲੱਗਦਾ ਵੀ ਕੱਖ ਨਹੀਂ ਆ।
ਲੈ ਮੰਮੀ, ਮੈਂ ਤੇ ਗਾਣਾ ਸੁਣਾਇਆ, ਤੂੰ ਠੰਡੀ ਰਹਿ, ਮੈਂ ਤੇਰੇ ਲਈ ਪਾਣੀ ਲੈ ਕੇ ਆਉਣੀ ਆ।
ਠੰਡੀ ਰਹਿ, ਠੰਡੀ ਤੋਂ ਰਹਿਣ ਦੇਂਗੀ ਤੇ ਫੇਰ ਹੀ ਨਾ ਉਹ ਠੰਡੀ। ਪੱਛੀ ਲੱਗਣਾ, ਇਹਨੂੰ ਵੀ ਲੋਕ ਲਾਇਆ ਵਾ। ਕਿਤੇ ਮੰਮੀ ਨਾ ਕਰ ਲੈ ਫੋਨ ਕਰਕੇ ਉਹਦੀ ਮਾਂ ਨੂੰ ਤਾਂ ਦੱਸਾਂ ਆਹ ਕੁਛ ਕਰਦੀ ਜੇ ਧੀ ਤੁਹਾਡੀ।
ਆ ਲੈ ਮੰਮੀ, ਪਾਣੀ ਪੀ।
ਕੋ ਪਾ ਤਾਂ ਨਹੀਂ ਦਿੱਤਾ ਹੁਣ ਪਾਣੀ 'ਚ?
ਲੈ ਮੰਮੀ, ਮੈਂ ਕਾਹਤੋਂ ਪਾਉਣਾ?
ਆ ਤੇਰਾ ਇਰਾਦਾ ਛੇਤੀ ਮੇਰੇ ਗਲੋਂ ਲੈ ਜੇ।
ਲੈ ਮੰਮੀ, ਮੈਂ ਪਾਣੀ ਲਿਆ ਕੇ ਦਿੱਤਾ, ਮੈਂ ਕਾਹਤੋਂ ਵਿੱਚ ਕੁਛ ਪਾਉਣਾ?